19 ਚ ਚੌਕੀਦਾਰ ਬਣ ਗਏ ਹੁਣ ਪਰਿਵਾਰ ਦੇ ਮੈਂਬਰ ਮੇਰੇ ਪਰਿਜਨੋ ਕਹਿੰਦੇ ਨੇ ਮਤਲਬ ਬਦਲ ਜਾਂਦੇ ਨੇ ਚੌਕੀਦਾਰ ਤੋਂ ਅਗਰ ਪਰਿਵਾਰ ਦੇ ਮੈਂਬਰ ਬਣ ਕੇ ਹੁਣ ਮੈਨੂੰ ਪਤਾ ਹੈ ਭਾਰਤੀ ਜਨਤਾ ਪਾਰਟੀ ਪੋਟਾ ਤੋਂ ਇੱਕ ਦਿਨ ਪਹਿਲਾਂ ਸੰਕਲਪ ਪੱਤਰ ਦਿੱਲੀ ਕੇ ਲਿਏ ਸੰਕਲਪ ਪੱਤਰ ਜਾਰੀ ਕੀਤਾ Rajasthan ਕੇ ਲਿਏ ਘੋਸ਼ਣਾ ਪੱਤਰ ਜਾਰੀ ਕੀਤਾ ਤੇ ਮੈਨੀਫੈਸਟੋ ਮੈਨੀਫੈਸਟੋ ਕਿਵੇਂ ਬਣਦੇ ਸੀ ਦੂਜੀਆਂ ਪਾਰਟੀਆਂ ਦੇ ਮੈਨੀਫੈਸਟੋ ਦੇਖ ਕੇ ਉਹ ਕੀ ਕਹਿੰਦੇ ਨੇ ਉਹ ਕਹਿੰਦੇ ਨੇ ਜੀ 1 ਲੱਖ ਨੌਕਰੀ ਦੇਵਾਂਗੇ 1.5 ਲੱਖ ਲਿਖ ਦੋ ਕਿਹੜਾ ਦੇਣੀ ਹੈ ਉਹ ਕੀ ਕਹਿੰਦੇ ਨੇ ਉਹ ਕਹਿੰਦੇ ਨੇ ਜੀ ਇੰਨੇ ਹਜ਼ਾਰ ਬੇਰੁਜ਼ਗਾਰਾਂ ਨੂੰ ਇੰਨੀਆਂ ਜਿਹੜਾ ਕਰਜ਼ਾ ਦੇਵਾਂਗੇ ਤੁਗੜਾ ਤੇ ਘਣਾ ਲਿਖ ਦੋ ਕਿਹੜਾ ਦੇਣਾ ਹੈ ਕੇਜਰੀਵਾਲ ਸਾਹਿਬ ਨੇ ਗਰੰਟੀਆਂ ਕਹਿਣਾ ਸ਼ੁਰੂ ਕੀਤਾ ਅੱਜ ਕੱਲ੍ਹ ਉਹ ਵੀ ਗਰੰਟੀਆਂ ਕਹਿਣ ਲੱਗ ਕੇ ਐਡ ਆਉਂਦੀ ਹੈ ਮੋਦੀ ਕੀ ਗਰੰਟੀ ਚਲੋ ਕੋਈ ਨਹੀਂ ਜਦੋਂ ਸਾਡੇ ਤੋਂ ਅਸੀਂ ਤਾਂ ਕੁਝ ਹੋਰ ਲਿਖ ਲਾਂਗੇ ਅਸੀਂ ਤਾਂ ਕ੍ਰੀਏਟਿਵ ਬੰਦੇ ਆ ਅਸੀਂ ਤਾਂ ਕੁਝ ਹੋਰ ਲੋਕਾਂ ਨਾਲ ਦਿਨੋ ਹੀ ਵਾਦਾ ਕਰਨਾ ਹੈ ਕਿਸੇ ਹੋਰ ਤਰੀਕਾ ਨਾਲ ਕਰ ਲਾਂਗੇ ਚਲੋ ਤੁਸੀਂ ਗਰੰਟੀਆਂ ਦੇ ਦਿਓ ਭਾਈ ਤੁਸੀਂ ਪਹਿਲਾਂ ਪਲੀਆਂ ਗਰੰਟੀ ਤਾਂ ਪੂਰੀਆਂ ਨਹੀਂ ਹੋਈਆਂ ਨਵੀਆਂ ਦੇ ਦਿਓ ਗਰੰਟੀਆਂ ਵਾਸ਼ਿੰਗ ਮਸ਼ੀਨਾਂ ਲਾ ਰੱਖਿਆ ਨੇ ਜਿਹਦਾ ਉਹਨਾਂ ਨਾਲ ਨਹੀਂ ਹੈਗੇ ਤਾਂ ਤੁਹਾਡੇ ਤੇ ਈਡੀਆਉ ਜੇ ਉਹਨਾਂ ਨਾਲ ਤੱਕਲੇ ਦਿਨ ਵਾਸ਼ਿੰਗ ਮਸ਼ੀਨ ਚ ਪਾ ਕੇ ਧੋ ਲੈਂਦੇ ਤੁਹਾਨੂੰ ਕਹਿੰਦੇ ਹੁਣ ਤੂੰ ਠੀਕ ਹੋ ਗਿਆ ਆ ਜਾਓ ਰਾਜ ਸਭਾ ਜਿਨ੍ਹਾਂ ਨੇ ਸਾਡਾ ਸੰਵਿਧਾਨ ਲਿਖਿਆ ਉਸੇ ਸੰਵਿਧਾਨ ਦੀਆਂ ਧੱਜੀਆਂ ਉਡਾਈ ਜਾਂਦੇ ਅੱਜੋ ਚਾਹੇ ਸੈਂਟਰ ਵਾਲੇ ਹੋਣ ਸਮਝਦੀ ਕੱਖ ਨਹੀਂ ਸੰਵਿਧਾਨ ਨੂੰ ਸੁਪਰੀਮ ਕੋਰਟਾਂ ਦੇ ਫੈਸਲੇ ਨਹੀਂ ਮੰਨਦੇ ਵੋਟਾਂ ਦੇਖ ਲਓ ਕਿਵੇਂ ਗਿਣ ਰਹੇ ਸੀ ਚੰਡੀਗੜ੍ਹ ਦੀਆਂ 36 ਵੋਟਾਂ ਗਿਣਨ ਵੇਲੇ 8 ਵੋਟਾਂ ਕੈਨਸਲ ਕਰਤੀਆਂ ਯਾਨੀ 36 ਚੋਂ 8 ਕਰਦੇ ਲਗਭਗ 25% ਵੋਟਾਂ ਸਮਝ ਲਓ ਇੱਧਰ ਉੱਧਰ ਕਰ ਗਏ ਤੇ ਆਪ ਜਿੱਤ ਗਏ ਇਹ 36 ਚੋਂ 8 ਕਰਤੀਆਂ ਮੈਨੂੰ ਤਾਂ ਫਿਕਰ ਇਸ ਗੱਲ ਦਾ ਮਈ ਦੇ ਐਂਡ 'ਚ 92 ਕਰੋੜ ਗਿਣਨੀਆਂ ਨੇ ਉਹਨਾਂ ਦਾ ਕਿਵੇਂ ਕਰਨਗੇ ਇਹ ਬੋਟ ਐੱਜ ਪਾਉਨੇ ਆ ਪੈਂਦੀ ਕਿੱਥੇ ਜਾ ਕੇ ਆ ਤੇ ਕਿਹਨੂੰ ਪੈਂਦੀ ਆ ਇਹ ਤਾਂ ਡੈਮੋਕ੍ਰੇਸੀ ਦੀ ਹੈ ਕਈ ਵਾਰੀ ਜਿਹੜੀਆਂ ਨਵੀਆਂ ਪਾਰਟੀਆਂ ਨੇ ਉਹ ਨੰਬਰਾਂ 'ਚ ਘਟ ਰਹਿ ਜਾਂਦੀਆਂ ਨੇ ਕਿਉਂਕਿ ਉਹਨਾਂ ਕੋਲ ਸੰਗਠਨ ਨਹੀਂ ਹੁੰਦਾ ਅਜੇ ਦੇਸ਼ ਬਹੁਤ ਵੱਡਾ ਹੈ ਉਹਨਾਂ ਕੋਲੇ ਹਜੇ ਉਹਨਾਂ ਕੇਡਰ ਨਹੀਂ ਬਣਿਆ ਹੁੰਦਾ ਵੋਟ ਬੈਂਕ ਨਹੀਂ ਹੁੰਦਾ ਸੋਲ ਜਾਂ ਕੋਈ ਹੋਰ ਸਰੋਤ ਨਹੀਂ ਹੁੰਦੇ ਪਰ ਉਹਨਾਂ ਨਵੀਆਂ ਪਾਰਟੀਆਂ ਦੀ ਚੜ੍ਹਾਈ ਦੇਖ ਕੇ ਜਾਂ ਚੜ੍ਹਾਈ ਹੁੰਦੀ ਦੇਖ ਕੇ ਉਹ ਨਵੀਆਂ ਪਾਰਟੀਆਂ ਇੱਕ ਕੰਮ ਜ਼ਰੂਰ ਕਰ ਦਿੰਦੀਆਂ ਨੇ ਕਿ ਪੁਰਾਣੀਆਂ ਜਿਹੜੀਆਂ ਸਥਾਪਿਤ ਪਾਰਟੀਆਂ ਨੇ ਉਹਨਾਂ ਦੇ ਏਜੰਡੇ ਜ਼ਰੂਰ ਜਿਹੜੇ ਰੀਸੈਟ ਕਰਾ ਦਿੰਦੀਆਂ ਨੇ ਉਹਨਾਂ ਦੇ ਮੈਨੀਫੈਸਟੋ ਬਦਲਾ ਦਿੰਦੀਆਂ ਨੇ ਚਲੋ ਭਾਵੇਂ ਡਰ ਕੇ ਹੀ ਸਹੀ ਕਿ ਇਹ ਨਾ ਗਿਆ ਜਣ ਆਪਾਂ ਵੀ ਐ ਕਰੀਏ ਉਹ ਪਾਰਟੀਆਂ ਕਰਨ ਤਾਂ ਲੱਗੀਆਂ ਨਾ ਹੁਣ ਪਹਿਲਾਂ ਜਿਹੜਾ ਮੈਨੀਫੈਸਟੋ ਹੈ ਪਹਿਲਾਂ 1 ਦਿਨ ਪਹਿਲਾਂ ਵੋਟਾਂ ਤੋਂ 1 ਦਿਨ ਪਹਿਲਾਂ ਮੈਨੂੰ ਪਤਾ ਹੈ ਭਾਰਤ ਜਨਤਾ ਪਾਰਟੀ ਵੋਟਾਂ ਤੋਂ 1 ਦਿਨ ਪਹਿਲਾਂ ਸੰਕਲਪ ਪੱਤਰ ਦਿੱਲੀ ਕੇ ਲਈ ਸੰਕਲਪ ਪੱਤਰ ਜਾਰੀ ਕੀਤਾ Rajasthan ਕੇ ਲਈ ਘੋਸ਼ਣਾ ਪੱਤਰ ਜਾਰੀ ਕੀਤਾ ਤੇ ਮੈਨੀਫੈਸਟੋ ਮੈਨੀਫੈਸਟੋ ਕਿਵੇਂ ਬਣਦੇ ਸੀ ਦੂਜੀਆਂ ਪਾਰਟੀਆਂ ਦੇ ਮੈਨੀਫੈਸਟੋ ਦੇਖ ਕੇ ਉਹ ਕੀ ਕਹਿੰਦੇ ਨੇ ਉਹ ਕਹਿੰਦੇ ਨੇ ਜੀ 1 ਲੱਖ ਨੌਕਰੀ ਦੇਵਾਂਗੇ 1.5 ਲੱਖ ਲਿਖ ਦੋ ਕਿਹੜਾ ਦੇਣੀ ਹੈ ਉਹ ਕੀ ਕਹਿੰਦੇ ਨੇ ਉਹ ਕਹਿੰਦੇ ਨੇ ਜੀ ਇੰਨੇ ਹਜ਼ਾਰ ਬੇਰੁਜ਼ਗਾਰਾਂ ਨੂੰ ਇੰਨੀਆਂ ਜਿਹੜਾ ਕਰਜ਼ਾ ਦੇਵਾਂਗੇ ਦੁਗਣਾ ਤিগুণਾ ਲਿਖ ਦੋ ਕਿਹੜਾ ਦੇਣਾ ਕੋਈ ਕਾਉਂਟੇਬਿਲਟੀ ਨਹੀਂ ਮੈਂ ਪਾਰਲੀਮੈਂਟ 'ਚ ਬੋਲ ਲਿਆ ਸੀ ਕਿ ਜਿਹੜਾ ਮੈਨੀਫੈਸਟੋ ਹੈ ਇਹ ਰਿਕਾਰਡਡ ਦੇ ਲੀਗਲ ਡਾਕੂਮੈਂਟ ਹੋਣਾ ਚਾਹੀਦਾ ਜਿਹੜੀ ਪਾਰਟੀ ਜਿੱਤ ਜੇ ਉਹਦੇ ਮੈਨੀਫੈਸਟੋ ਨੂੰ ਕੋਈ ਜਿਹੜਾ ਇੱਕ ਕੋਈ ਕੋਈ ਨਹੀਂ ਲੀਗਲ ਡਾਕੂਮੈਂਟ ਜਿਹਨੂੰ ਚੈਲੇਂਜ ਕੀਤਾ ਜਾ ਸਕੇ ਜਦੋਂ ਕੋਈ ਪਾਰਟੀ ਜਿੱਤ ਜੇ ਸਰਕਾਰ ਬਣ ਜੇ ਤਾਂ ਉਹਦਾ ਜਿਹੜਾ ਮੈਨੀਫੈਸਟੋ ਹੈ ਇਲੈਕਸ਼ਨ ਕਮਿਸ਼ਨ ਇੱਕ ਬਾਡੀ ਇੱਕ ਨਿਊਟਰਲ ਬਾਡੀ ਬਣਾਵੇ ਉਹਦੇ ਮੈਨੀਫੈਸਟੋ ਨੂੰ ਦੇਖਿਆ ਜਾਵੇ ਸਭ ਤੋਂ ਪਹਿਲਾਂ ਤਾਂ ਜਿਹੜੇ ਟਾਈਮ ਬੌਂਡ ਬਾਰੇ ਉਹਨਾਂ ਨੇ ਕੀਤੇ ਨੇ ਉਹਨਾਂ ਬਾਰੇ ਗੱਲ ਕਰਕੇ ਜਦੋਂ ਕਿਹਾ ਗਿਆ ਕਿ 100 ਦਿਨਾਂ ਚ ਕਾਲਾ ਤਾਂ ਵਾਪਸ ਆ ਜਾਊਗਾ ਤਾਂ 101ਵੇਂ ਦਿਨ ਉਸ ਪਾਰਟੀ ਨੂੰ ਨੋਟੇ ਚਾਣਾ ਚਾਹੀਦਾ ਕਿ ਤੁਸੀਂ 100 ਦਿਨ ਦਾ ਵਾਅਦਾ ਕਰਕੇ ਬਹੁਤ ਸਾਰੇ ਲੋਕਾਂ ਦੀਆਂ ਭਾਵਨਾਵਾਂ ਨੂੰ ਦਿਲ ਨੂੰ ਜਿੱਤਿਆ ਤੇ ਉਹਨਾਂ ਨੇ ਤੁਹਾਨੂੰ ਵੋਟਾਂ ਪਾਈਆਂ ਪਰ 100 ਦਿਨ ਤੋਂ ਉੱਪਰ ਹੋ ਗਏ ਕਿ ਉਹਨਾਂ ਤੁਹਾਡੀ ਮਾਨਤਾ ਰੱਦ ਕਰ ਦਿੱਤੀ ਜਾਵੇ ਤਾ ਫਿਰ ਮੈਨੀਫੈਸਟੋ ਦੇ ਵਿੱਚ ਜਿਹੜੇ ਗਪੌੜ ਸੰਕਰੇ ਉਹ ਘਟਣਗੇ ਕੁਛ ਵੀ ਲਿਖ ਦਿੰਦੇ ਨੇ ਜਿਹੜਾ ਕਰ ਵੀ ਨਹੀਂ ਸਕਦੇ ਕੁਛ ਵੀ ਲਿਖ ਦਿੰਦੇ ਆ ਸੋ ਇਹ ਮੈਂ ਇਸ ਗੱਲ ਦਾ ਪਹਿਲੇ ਦਿਨੋਂ ਹਾਮੀ ਭਰਦਾ ਸਮਰਥਕ ਰਿਆਂ ਕਿ ਮੈਨੀਫੈਸਟੋ ਜਿਹੜਾ ਹੈ ਜੇ ਉਹਨਾਂ ਪਾਰਟੀਆਂ ਤੇ ਕੋਈ ਤਲਵਾਰ ਲਟਕੂਗੀ ਕਿ ਜੇ ਆਪਾਂ ਤੋਂ ਪੂਰੇ ਨਾਮ ਓਏ 2 ਕਰੋੜ ਨੌਕਰੀਆਂ ਦੇਵਾਂਗੇ ਸਾਲ 'ਚ 15-15 ਲੱਖ ਰੁਪਏ ਹਰੇਕ ਦੇ ਖਾਤੇ 'ਚ ਆਜੂਗਾ 5 ਸਾਲ ਦਾ ਵਾਅਦਾ ਕੀਤਾ ਸੀ ਨਾ ਉਹ 5 ਸਾਲ ਵੀ ਲੰਘ ਗਏ ਪਹਿਲਾ ਚੌਕ 19 ਚ ਚੌਕੀਦਾਰ ਬਣ ਗਏ ਹੁਣ ਪਰਿਵਾਰ ਦੇ ਮੈਂਬਰ ਮੇਰੇ ਪਰਿਜਨੋ ਕਹਿੰਦੇ ਨੇ ਮਤਲਬ ਬਦਲ ਜਾਂਦੇ ਨੇ ਚੌਕੀਦਾਰ ਤੋਂ ਕਰ ਪਰਿਵਾਰ ਦੇ ਮੈਂਬਰ ਬਣ ਗਏ ਹੁਣ ਸੋ ਇਹ ਜਿਹੜੀਆਂ ਸਿਸਟਮ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਮਿਸਯੂਜ਼ ਕਿਵੇਂ ਕੀਤਾ ਇੱਕ ਲਾਅ ਹੈਗਾ ਐਂਟੀ ਡਿਫੈਕਸ਼ਨ ਲਾਅ ਕਿ ਤੁਸੀਂ ਜਿਹੜੇ ਜ 2/3 ਤੁਹਾਡੇ ਨਾਲ ਨਹੀਂ ਹੁੰਦੇ ਤੁਸੀਂ ਪਾਰਟੀ ਨਹੀਂ ਬਦਲ ਸਕਦੇ ਤੁਹਾਡੀ ਸੁਰਸਤਾ ਦਾ ਰਾਦ ਹੋ ਸਕਦੀ ਹੈ ਇਹਨਾਂ ਨੇ ਹੋਰ ਤਰੀਕਾ ਕੱਢ ਲਿਆ ਇਸ ਤੀਫਾ ਹੀ ਦਵਾ ਲੈਂਦੇ ਉਹਨਾਂ ਤੋਂ ਅਸਤੀਫਾ ਦਵਾ ਕੇ ਹਾਊਸ ਦੀ ਗਿਣਤੀ ਘੱਟ ਜਾਂਦੀ ਹੈ ਰਾਜਪਾਲ ਨੂੰ ਸਵੇਰੇ 4 ਵਜੇ ਠਾਕੇ ਸਰਕਾਰ ਸੌਜਕ ਲੈਂਦੀ ਹੈ ਉਸ ਤੋਂ ਬਾਅਦ ਉਹ 30 ਜਿਹੜੇ ਨੇ ਉਹਨਾਂ ਨੂੰ ਬਾਈ ਇਲੈਕਸ਼ਨ ਜਿਤਾ ਲੈਂਦੇ ਨੇ ਕਹਿੰਦੇ ਲੋਕਾਂ ਦਾ ਫਤਵਾ ਜੀ ਲੋਕਾਂ ਦਾ ਫਤਵਾ ਦੱਸੋ ਸੋ ਉਹਦਾ ਉਹਦਾ ਵੀ ਬਦਲ ਲੱਭ ਲਿਆ ਸੋ ਮੈਂ ਇਹ ਕਹਿਣਾ ਚਾਹਣਾ ਕਿ ਮੈਨੀਫੈਸਟੋ ਨਾਲ ਬਹੁਤ ਸਾਰੇ ਲੋਕ ਪ੍ਰਭਾਵਿਤ ਹੋ ਕੇ ਜਿਹੜੇ ਉਹ ਵੋਟਾਂ ਪਾਉਂਦੇ ਨੇ ਸ਼ਾਇਦ ਇਹ ਪਾਰਟੀ ਕਰੂਗੀ ਕੁਝ ਤਾਂ ਹੁਣ ਫਿਰ ਮੈਨੀਫੈਸਟੋ ਨਹੀਂ ਕਹਿੰਦੇ ਜਿਵੇਂ ਮੈਂ ਕਹਿੰਦਾ ਨਵੀਆਂ ਪਾਰਟੀਆਂ ਏਜੰਡਾ ਬਦਲਦੀਆਂ ਨੇ ਕੇਜਰੀਵਾਲ ਸਾਹਿਬ ਨੇ ਗਰੰਟੀਆਂ ਕਹਿਣਾ ਸ਼ੁਰੂ ਕੀਤਾ ਅੱਜ ਕੱਲ੍ਹ ਉਹ ਵੀ ਗਰੰਟੀਆਂ ਕਹਿਣ ਲੱਗ ਕੇ ਆਡ ਆਉਂਦੀ ਐ ਮੋਦੀ ਕੀ ਗਰੰਟੀ ਚਲੋ ਕੋਈ ਨਹੀਂ ਚਲੋ ਸਾਡੇ ਤੋਂ ਅਸੀਂ ਤਾਂ ਕੁਝ ਹੋਰ ਲਿਖ ਲਾਂਗੇ ਅਸੀਂ ਤਾਂ ਕ੍ਰੀਏਟਿਵ ਬੰਦੇ ਆ ਅਜੇ ਤਾਂ ਕੁਝ ਹੋਰ ਲੋਕਾਂ ਨਾਲ ਦਿਨੋ ਹੀ ਵਾਦਾ ਕਰਨਾ ਕਿਸੇ ਹੋਰ ਤਰੀਕੇ ਨਾਲ ਕਰ ਲਾਂਗੇ ਚਲੋ ਤੁਸੀਂ ਗਰੰਟੀਆਂ ਦੇ ਦਿਓ ਭਾਈ ਤੁਸੀਂ ਪਹਿਲਾਂ ਵਾਲੀਆਂ ਗਰੰਟੀਆਂ ਤਾਂ ਪੂਰੀਆਂ ਨਹੀਂ ਹੋਈਆਂ ਨਵੀਆਂ ਦੇ ਦਿਓ ਗਰੰਟੀਆਂ ਸੋ ਇਹ ਗਰੰਟੀਆਂ ਨੇ ਜੀ ਬਜਟ ਜਿਹੜਾ ਕਿ ਅਸੀਂ ਅਗਲੇ ਸਾਲ ਚਾਹ ਆ ਕਰਨਾ ਹੈ ਅਸੀਂ ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਣਾ ਹੈ ਜਦੋਂ ਕਿਸੇ ਘਰ ਚ ਨੌਕਰੀ ਮਿਲਦੀ ਹੈ ਸਪੀਕਰ ਸਾਹਿਬ ਜਦੋਂ ਕਿਸੇ ਘਰ ਚ ਸਰਕਾਰੀ ਨੌਕਰੀ ਮਿਲਦੀ ਹੈ ਉਸ ਘਰ ਦੇ ਵਿੱਚ ਜਨਰੇਸ਼ਨ ਜਦ ਤੁਸੀਂ ਕਹੋ ਪੀੜੀ ਬਦਲ ਜਾਂਦੀ ਹੈ ਕਿਸੇ ਉਸ ਕਰਦੀ ਭੈਣ ਨੂੰ ਜਾਂ ਉਸ ਕਰਦੀ ਧੀ ਨੂੰ ਨੌਕਰੀ ਮਿਲ ਗਈ ਸਰਕਾਰੀ ਕਿ ਕਿਵੇਂ ਬਦਲ ਜਾਂਦਾ ਹੈ ਕਿ ਅੱਗੇ ਮੁੰਡਾ ਵੀ ਜ ਜਦੋਂ ਉਹਦਾ ਵਿਆਹ ਹੋਊਗਾ ਮੁੰਡਾ ਵੀ ਸਰਕਾਰੀ ਨੌਕਰੀ ਵਾਲਾ ਹੋਊਗਾ ਵੱਡਾ ਘਰ ਹੋਊਗਾ ਕਿਸ ਤਰ੍ਹਾਂ ਇੱਕ ਲੈਵਲ ਚੇਂਜ ਹੋ ਜਾਂਦਾ ਹੈ ਆਉਣ ਵਾਲੀਆਂ ਜਨਰੇਸ਼ਨਾਂ ਦਾ ਇੱਕ ਨੌਕਰੀ ਨਾਲ سوچ کر کے میں کہنا کہ اسی جو ਕਹਿੰਦੇ ਆ ਉਹੀ ਕਰਦੇ ਆ ਆਮ ਤੌਰ ਤੇ ਪੁੱਛ ਲਿਆ ਜਾਂਦਾ ਅੱਜ ਵੀ ਕੋਈ ਤੁਸੀਂ ਬਾਜਵਾ ਸਾਹਿਬ ਕਿਹੜੇ ਕਿਹੜੇ ਵਿਭਾਗਾਂ ਨੂੰ ਨੌਕਰੀ ਦਿੱਤੀਆਂ ਨੇ ਮੈਂ ਆ ਲੈ ਕੇ ਆਂ ਜੀ ਪੂਰਾ ਇਹਦੇ ਚ ਡਿਟੇਲ ਹੈ 39880 457 ਉਸ ਦਿਨ ਹੋ ਗਈਆਂ 40437 ਨੌਕਰੀਆਂ ਹੋ ਗਈਆਂ ਜੀ ਹਰੇਕ ਡਿਪਾਰਟਮੈਂਟ ਦਾ ਅੰਕੜਾ ਦਿੱਤਾ ਹੋਇਆ ਜੀ ਕਿ ਹੋਮ ਅਫੇਅਰ ਚ ਹੋਮ ਅਫੇਅਰਸ ਐਂਡ ਜਸਟਿਸ ਚ 773 ਨੇ ਪਾਵਰ ਦੇ ਵਿੱਚ 4499 ਨੇ ਅਸੀਂ 4500 ਨਹੀਂ ਲਿਖਿਆ 4499 ਨੇ ਇੱਕ ਕਈ ਮਹਿਕਮੇ ਜੀ ਇੱਕ ਵੀ ਹੈਗੀ ਆ ਦੋ ਵੀ ਹੈਗੀਆਂ ਸੋ ਮੈਂ ਵੈਸੇ ਤਾਂ ਬਾਜਵਾ ਸਾਹਿਬ ਨੂੰ ਖੁਦ ਬਹੁਤ ਚਿੱਠੀਆਂ ਲਿਖਣ ਦਾ ਸ਼ੌਕ ਹੈ ਮੈਂ ਚਾਹਨਾ ਕਿ ਕੋਈ ਨਾ ਕੋਈ ਅਫਸਰ ਆਹ ਚਿੱਠੀ ਮੇਰੇ ਵੱਲੋਂ ਪਚਾ ਦੇ ਅੱਜ ਪੜ ਲੈਣ ਅੱਜ ਤਾਂ ਕਰਨੀ ਪੜਨ ਜੋਗੇ ਹੋਣਗੇ ਕੋਈ ਸੌਂਗੇ ਹੋਣ ਜਾ ਕੇ ਸੌ ਕੰਮ ਹੁੰਦੇ ਉਹਨਾਂ ਨੂੰ ਤੇ ਅਗਲੇ ਦਿਨ ਪੜ ਲੈਣ ਤੇ ਨਾਲ ਇਹ ਵੀ ਦੱਸਣਾ ਚਾਹਨਾ ਚਲੋ ਸ਼ੁਕਰ ਹੈ ਉਹਨਾਂ ਨੇ ਪਹਿਲਾਂ ਪੁੱਛ ਲਿਆ 2487 ਨੌکریاں ਕੱਲ ਨੂੰ ਦੇ ਰਹੇ ਆ ਜੀ 2487 ਕੱਲ ਨੂੰ ਨੇ ਜਿਹਦੇ ਚੋਂ ਹੋਮ ਡਿਪਾਰਟਮੈਂਟ ਪੁਲਿਸ ਦੇ ਵਿੱਚ 1750 ਨੇ ਜੀ ਕਨਸਟੇਬਲ ਕੱਲ ਨੂੰ ਲੱਡਾ ਕੋਠੀ ਚਾਹਵਾ ਫੰਕਸ਼ਨ ਹੈ ਸੰਗਰੂਰ ਜੀ ਸੋਸ਼ਲ ਸਿਕਿਉਰਿਟੀ ਚ 205 ਰੈਵਨਿਊ ਡਿਪਾਰਟਮੈਂਟ ਚ 39 ਐਕਸਾਈਜ਼ ਐਂਡ ਟੈਕਸੇਸ਼ਨ ਚ 60 ਲੋਕਲ ਗਵਰਨਮੈਂਟ 421 ਫਾਇਰਮੈਨ ਅੱਗ ਬਜਾਉ ਜਿਹੜੇ ਡਿਪਾਰਟਮੈਂਟ ਦਾ ਜਿਹੜਾ ਅਮਲਾ ਹੁੰਦਾ ਹੈ ਕੋਆਪਰੇਸ਼ਨ ਚ 4 ਟੈਕਨੀਕਲ ਐਜੂਕੇਸ਼ਨ ਚ ਹੋਸਟਲ ਸੁਪਰਟੈਂਡੈਂਟ 8 2487 ਕਾਨੂੰ ਦੇ ਰਹੇ ਆਂ ਆਤ ਦੋਨੇ ਚਿੱਠੀਆਂ ਮੇਰੇ ਇੱਥੇ ਪਹੁੰਚਾ ਦਿਓ ਜੀ ਚਲੋ ਤੁਸੀਂ ਵੀ ਕਹੋਗੇ ਕਿ ਤੁਹਾਨੂੰ ਗਾਕੀ ਬਣਾ ਰੱਖਿਆ ਕੱਲ ਜਿੰਦਾ ਫੜਾਤਾ ਆ ਜਾ ਲੈ ਜਿਓ ਕੰਮ ਇਹਨਾਂ ਦੀ ਆਊਗਾ ਏ ਕਿਉਂਕਿ ਇਹਨਾਂ ਨੇ ਕਦੇ ਦਿੱਤੀਆਂ ਨਹੀਂ ਨੌਕਰੀਆਂ ਇਸ ਕਰਕੇ ਨੂੰ ਯਕੀਨ ਹੀ ਨਹੀਂ ਆ ਰਿਹਾ ਵੀ ਇਹ ਕੀ ਹੁੰਦਾ ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਐਵੇਂ ਕਿਵੇਂ ਹੋ ਜਾਂਦੀਆਂ ਨੇ ਨੌਕਰੀਆਂ ਕਿਉਂਕਿ ਇਹਨਾਂ ਨੂੰ ਨੌਕਰੀਆਂ ਦਿੱਤੀਆਂ ਨਹੀਂ ਇਹਨਾਂ ਨੇ ਇਹ ਕੰਮ ਸਾਨੂੰ ਆਉਂਦਾ ਹੀ ਬਿਜਲੀ ਮੁਫਤ ਕਿਵੇਂ ਕਰਨੀ ਹੈ ਪੜ੍ਹਾਈ ਮੁਫਤ ਕਿਵੇਂ ਕਰਨੀ ਹੈ ਲੋਕਾਂ ਦੇ ਇਲਾਜ ਮੁਫਤ ਕਿਵੇਂ ਕਰਨੇ ਨੇ ਤੇ ਨੌਕਰੀਆਂ ਕਿਵੇਂ ਦੇਣੀਆਂ ਨੇ ਇਹ ਕੰਮ ਪਹਿਲਾਂ ਦਿੱਲੀ ਚ ਕੇਜਰੀਵਾਲ ਨੇ ਸ਼ੁਰੂ ਕੀਤਾ ਅਸੀਂ ਉਸ ਕੰਮ ਨੂੰ ਕਈ ਗੁਣਾ ਵੱਧ ਕਰਕੇ ਇੱਥੇ ਪੰਜਾਬ ਚ ਕਰ ਰਹੇ ਹਾਂ ਇਹ ਕੰਮ ਸਾਨੂੰ ਆਉਂਦਾ ਹੈ ਜੀ ਇਹਨਾਂ ਨੂੰ ਕੀ ਆਉਂਦਾ ਕੰਮ ਇਹਨਾਂ ਨੂੰ ਵੀ ਆਉਂਦਾ ਇਹਨਾਂ ਨੂੰ ਉਹੀ ਆਉਂਦਾ ਆ ਦੇਖ ਲਓ ਮੁਰਦਾ ਵਾਂਗ ਕਹਿ ਕੇ ਚਲੇ ਜਾਣਾ ਉਹਦਾ ਟੀਵੀ ਤੇ ਆ ਗਈਆਂ ਹੁਣੇ ਫੋਟੋਆਂ ਇਹਨਾਂ ਦੀਆਂ ਕੀ ਗੱਲ ਜੀ ਉਹਨਾਂ ਦਾ ਫਰਜ ਨਹੀਂ ਪੜਦਾ ਕਿ ਦੇਸ਼ ਦਾ ਆਪਣੇ ਪੰਜਾਬ ਦਾ ਬਜਟ ਅੱਜ ਪਾਸ ਹੋਣਾ ਹੈ ਉਹਨੂੰ ਇੱਥੇ ਮੌਜੂਦ ਨਹੀਂ ਹੋਣਾ ਚਾਹੀਦਾ ਸੀ ਸਭ ਤੋਂ ਵੱਡੀ ਪਾਰਟੀ ਹੈ ਨਾ 17 18 ਵਾਲੇ ਸਭ ਤੋਂ ਵੱਡੇ ਕਹੇ ਜਾਂਦੇ ਨੇ ਅੱਜਕੱਲ ਪੰਜਾਬ 'ਚ ਠੀਕ ਹੈ ਨਾ ਸਭ ਤੋਂ ਵੱਡੀ ਪਾਰਟੀ ਕਿੱਥੇ ਜਾਂਦੀ ਆ ਉਹ ਜਦੋਂ ਬਜਟ ਪੇਸ਼ ਕਰਨਾ ਹੋਵੇ ਉਦੋਂ ਜਦੋਂ ਗਵਰਨਰ ਬੋਲਦਾ ਉਦੋਂ ਨਹੀਂ ਬੋਲਣ ਦਿੰਦੇ ਗਵਰਨਰ ਦੇ ਅਡਰੈਸ ਤੇ ਡਿਬੇਟ ਹੋਵੇ ਉਦੋਂ ਨਹੀਂ ਰੋਲਾ ਪਾਉਂਦੇ ਨੇ ਬਜਟ ਪੇਸ਼ ਕਰਨਾ ਹੋਵੇ ਉਦੋਂ ਰੋਲਾ ਪਾਉਣਾ ਹੈ ਕੁਐਸਚਨ ਆਵਰ ਹੋਵੇ ਉਹ ਅੱਧਾ ਦਾ ਘੰਟਾ ਬੋਲਣਾ ਹੈ ਪਰ ਜਦੋਂ ਆਪ ਦੀ ਵਾਰੀ ਆਉਂਦੀ ਹੈ ਕਿ ਹੁਣ ਬਜਟ ਅੱਜ ਪਾਸ ਕਰਾਂਗੇ ਤੁਸੀਂ ਪੁੱਛੋਗੇ ਕਿ ਜਿਹੜੇ ਇਸ ਪੱਖ 'ਚ ਨੇ ਇਸ ਪ੍ਰਸਤਾਵ ਦੇ ਆ ਪੱਖ 'ਚ ਨੇ ਉਹ ਹਾਂ ਕਹਿਣ ਤਾਂ ਉਹ ਗੱਲ ਕਰਨ ਦੇ ਵੀ ਨਹੀਂ ਜੀ ਪੁਆਇੰਟ ਆਫ ਆਰਡਰ ਇਹ ਕਾਹ ਗੱਲ ਕਰਨ ਦੇ ਨਾ ਸਾਰੇ ਘਰੇ ਚਲੇਗੇ ਆ ਅੱਜ ਮੇਰੀ ਹੈ 3.5 ਕਰੋੜ ਲੋਕ ਤਾਂ ਪੰਜਾਬ ਦੇ ਤੇ ਬਾਕੀ ਲੱਖਾਂ ਲੋਕ ਦੇਖਦੇ ਹੋਣਗੇ ਇੱਥੇ ਗੈਲਰੀ 'ਚ ਬਹੁਤ ਸ਼ਖਸੀਅਤਾਂ ਆਉਂਦੀਆਂ ਨੇ ਬਹੁਤ ਸਾਰੇ ਹੋਰ ਵੱਖ-ਵੱਖ ਵਰਗਾਂ ਤੋਂ ਆਏ ਹੋਣਗੇ ਪੱਤਰਕਾਰ ਸਾਹਿਬਾਨ ਬੈਠੇ ਨੇ ਉਹਨਾਂ ਨੂੰ ਫਰਜ਼ ਨਹੀਂ ਬਣਦਾ ਸੀ ਆ ਇੱਥੇ ਬੈਨੇ ਹਾਂ ਇੱਕ ਬੰਦਾ ਸਾਰਾ ਟਾਈਮ ਲੈ ਗਿਆ ਉਹਨਾਂ ਦਾ ਆਪ ਚਲਾ ਗਿਆ ਉਹ ਦੂਜੇ ਰੋਂਦੇ ਮੈਂ ਨਹੀਂ ਮੈਂ ਨਹੀਂ ਦੇਖ ਕੇ ਮੈਂ ਕਰਦੇ ਸੀ ਜੋ ਆਕਾ ਵਾਂਗੂੰ ਜਿੰਦਾ ਲਾਏ ਤਗਨੇ ਇੱਥੇ ਨਹੀਂ ਬਹਿਣਾ ਜੇ ਕਹਈਏ ਭਾਈ ਥੋੜਾ ਟਾਈਮ ਲੈ ਗਿਆ ਬਾਹਰ ਚੱਲ ਜਾਓ ਕਹਿੰਦੇ ਬਾਹਰ ਵੀ ਨਹੀਂ ਜਾਣਾ ਸੁਜਵਾਕਾਂ ਵਾਲੀ ਰਿਹਾਰਡ ਕਹਿੰਦੇ ਇਹਨਾਂ ਨੂੰ ਇਹ ਇਸੇ ਕੰਮ ਤੇ ਬਸ ਆਹ ਕੰਮ ਰਹਿ ਗਿਆ ਇਹਨਾਂ ਨੂੰ ਇਹ ਜ਼ਿੰਮੇਵਾਰੀ ਨਿਭਾਈ ਅੱਜ ਉਹਨਾਂ ਨੇ ਮੈਨੂੰ ਦੱਸੋ ਮੈਂ ਮੈਂ ਚਲੋ ਮੈਂ ਕਿਉਂਕਿ ਮੈਨੂੰ ਬਹੁਤ ਸਾਰੇ ਹੋਰ ਵੀ ਪੰਜਾਬ 'ਚ ਕੰਮ ਨੇ ਮੈਂ ਕਰਦਾ ਮੈਂ ਤੇ ਰਹਿਣਾ ਦਫ਼ਤਰ 'ਚ ਉਹਨਾਂ ਮੈਂ ਜਿਹੜਾ ਸਾਰਾ ਬੱਜਰ ਸੁਣ ਰਿਹਾ ਉਹਨਾਂ ਮੈਂ ਕੀਨੇ ਕੀ ਕਿਹਾ ਮੈਨੂੰ ਸਾਰਾ ਪਤਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ